ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਡਿੱਖ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਪੀਤੀ ਦੇ ਘਰੋਂ ਇੱਕ ਆਪਾਂ ਤੁਹਾਨੂੰ ਚੰਗੇ ਦੁੱਧ ਵਾਲੀ ਆਪਾਂ ਵਹਿੜ ਦਿਖਾ ਰਹੇ ਹਾਂ। ਕਦੋਂ ਸੂਈ ਹੈ, ਕਿੰਨਾ ਦੁੱਧ ਤਿਆਰ ਹੈ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਤੇ ਰੰਗ ਵੀ ਮਿੱਤਰੋ ਬਹੁਤ ਸੋਹਣਾ ਹੈ, ਕੱਦ ਕਾਠ ਵੀ ਚੰਗਾ, ਚੰਗੀ ਵੇਲ ਹੈ। ਦੁੱਧ ਜਿਹੜੇ ਹਿਸਾਬ ਨਾਲ ਮਿੱਤਰੋ ਥੋੜ੍ਹੇ ਦਿਨ ਹੋਇਆ ਚੰਗਾ ਤਿਆਰ ਹੈ ਤੇ ਦੁੱਧ ਚੰਗੇ ਦੁੱਧ ਕੱਢਣ ਦੀ ਉਮੀਦ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ, ਫਿਕਸ ਹਵਾਨੇ ਦੀ ਹੈ ਤੇ ਚੰਗਾ ਸੋਹਣਾ ਮੋਟਾ ਥਣ। ਬਾਈ ਦਾ ਜਿਹੜਾ ਘਰ ਹੈ ਮਾਈ ਵੀਰੋ ਦੇ ਗੁਰਦੁਆਰੇ ਦੇ ਬੈਕ ਸਾਈਡ, ਪਿੰਡ ਡਿੱਖ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਜੀ ਬਠਿੰਡਾ। ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਠੀਕ ਹੈ ਸਿੱਧਾ?
ਹਾਂਜੀ, ਵਧੀਆ।
ਬੈੜ ਦਾ ਸੂਆ ਦੂਜਾ ਸੂਆ ਸੂਈ ਆ।
ਦੂਜਾ ਜੀ। ਹਾਂਜੀ।
ਕਦੋਂ ਕੁ ਦੀ ਸੂਈ ਵੀ ਆ?
ਇਹਨੂੰ ਅੱਜ ਚੌਥਾ ਦਿਨ ਆ ਜੀ।
ਚੌਥਾ ਦਿਨ।
ਹਾਂਜੀ।
ਕਿੰਨਾ ਕੁ ਜਿਹੜਾ ਦੁੱਧ ਤਿਆਰ ਹੋ?
ਹੁਣ ਇਹਦੇ ਥੱਲੇ 25-26 ਲੀਟਰ ਬੋਲਾ ਤਿਆਰ ਆ ਜੀ, ਡੱਬੇ ਮਾਰਵਾ।
25-26 ਲੀਟਰ ਬੋਲਾ ਤਿਆਰ ਹੈ।
ਹਾਂ ਜੀ, ਹਾਂ, ਡੱਬੇ ਜੀ।
ਕਿੰਨਾ ਕੁ ਕੱਢਣ ਦੀ ਉਮੀਦ ਆ ਜਿਹੜੇ ਹਿਸਾਬ ਨਾਲ ਤਿਆਰੀ ਹੈ?
ਇਹ ਮੰਨ ਲਓ ਜੀ 35 ਦੇ ਨੇੜੇ ਜਾ ਸਕਦੀ ਹੈ, 30 ਤੋਂ ਉੱਪਰ, 35 ਦੇ ਸੰਨ 'ਚ ਜੀ।
ਠੀਕ ਹੈ।
ਹਾਂਜੀ।
ਪਹਿਲੇ ਸੂਏ ਕਿੰਨਾ ਕੁ ਕੱਢਿਆ ਸੀ?
ਇਹਨੇ 27-28 ਲੀਟਰ ਦਿੱਤਾ, ਆਪਣੀ ਘਰੂ ਬੈੜ ਆ ਜੀ।
ਪਹਿਲੇ ਸੂਏ 27 28 ਘਰੂ ਬੈੜ ਹੈ।
ਹਾਂ ਜੀ।
ਮੰਨ ਲੈ ਹੁਣ 25 26 4 ਦਿਨਾਂ 'ਚ ਤਿਆਰ ਹੈ।
ਹਾਂਜੀ, ਤਿਆਰ ਆ।
ਕੋਈ ਦੋ ਟਾਈਮ ਚੋਣਾ ਚਾਹੁੰਦਾ ਹੋਵੇ
ਲੈ ਜੇ ਚੋ ਕੇ ਜੀ, ਡੱਬੇ ਮਾਰ ਕੇ ਆ ਕੇ।
ਓਕੇ।
ਹਾਂਜੀ।
ਕੱਦ ਕਾਠ ਤੇ ਬੇਲ ਮਿੱਤਰੋ ਫੁੱਲ ਹੈ, ਰੰਗ ਵੀ ਬਹੁਤ ਸੋਹਣਾ। ਬੱਚਾ ਮਗਰ ਕੀ ਆ?
ਬੱਸਾ ਜੀ।
ਮਗਰ ਬੱਸਾ। ਠੀਕ ਹੈ।
ਉਹ ਵੀ ਦਿਖਾ ਦਿਓ ਬੱਸਾ।
ਹਾਂ ਚਲੋ, ਤੇ ਇੱਕ ਵਾਰੀ ਤੋਰ ਕੇ ਦਿਖਾ ਦਿਓ ਜੀ। ਸੋ ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ ਹੈ ਤੇ ਦੁੱਧ ਫੇਰ ਆਪਾਂ ਕਹਿਣਾ ਵੀ ਘੱਟੋ ਘੱਟ ਬਾਈ ਕਹਿੰਦਾ ਵੀ 30 ਤੋਂ ਪਲੱਸ ਕਰੂਗੀ, ਕਿਉਂਕਿ ਜੇ 25 26 ਲੀਟਰ ਜਿਹੜਾ 4 ਦਿਨਾਂ ਦਾ ਮੰਨ ਲਾ ਵੀ ਦੁੱਧ ਹੈ, ਹਜੇ ਇਹਨੇ ਕੁਛ ਖਾਧਾ ਨਹੀਂ, ਕਿਉਂਕਿ ਹਰ ਬੰਦਾ 4-5 ਦਿਨਾਂ ਬਾਅਦ ਹੀ ਮੰਨ ਲਾ ਫੀਡ ਜਾਂ ਲੇਟੀ ਜਾਂ ਗੁੜ ਕਾੜਾ ਉਹ ਬਾਅਦ ਦੇ ਵਿੱਚ ਸ਼ੁਰੂ ਕਰਦਾ। ਵੈਸੇ ਤਸੱਲੀ ਤੁਸੀਂ ਖੁਦ ਕਰਨੀ ਆ, ਪਰ ਆਪਾਂ ਆਪਣੀ ਤਸੱਲੀ ਲੈ ਕੇ ਇਹ ਵੀਡੀਓ ਬਣਾ ਰਹੇ ਹਾਂ। ਸੋਹਣੀ ਬੇਲ, ਸੋਹਣਾ ਕੱਦ ਕਾਠ ਤੇ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ ਚੰਗਾ ਥਣ ਤੇ ਦੁੱਧ ਫੇਰ ਆਪਾਂ ਕਹਿੰਦੇ ਆ ਵੀ 30 ਪਲੱਸ ਕਰ ਸਕਦੀ ਆ ਜਿਹੜੀ ਹਿਸਾਬ ਨਾਲ ਮਿੱਤਰੋ ਇਹ ਤਿਆਰ ਹੈ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 82124। ਤੇ ਰੇਟ ਕੀ ਕਰਤਾ ਜੀ ਫਿਰ ਇਹਦਾ ਆਪਾਂ?
ਇਹਦਾ ਮੁੱਲ 1.35 ਕਰਦੇ ਹਾਂ ਜੀ।
ਠੰਡੀ ਸੀਲ ਫੁੱਲ ਆ ਹਨਾ?
ਹਾਂਜੀ, ਲੈ ਕਿਵੇਂ ਮਰਜ਼ੀ ਬਹਿ ਜੇ ਜਵਾਕ ਥੱਲੇ ਜੀ।
ਠੀਕ ਆ, ਠੰਡੀ ਸੀਲ ਮਿੱਤਰੋ ਫੁੱਲ ਆ। ਰੇਟ ਬਾਈ ਕਹਿੰਦਾ ਵੀ 1.35 ਹੈ, ਮਾਣ ਤਾਣ 1.35 ਦੇ ਵਿੱਚੋਂ ਹੋ ਜਾਣਾ। ਜਿਹੜੇ ਵੀ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਕਰ ਸਕਦੇ ਹੋ ਮਿੱਤਰੋ ਸੰਪਰਕ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
78142 ਜੀ।
78142
82029 ਜੀ।
82029 78142 82029, ਪਿੰਡ ਡਿੱਖ, ਤਹਿਸੀਲ ਮੌੜ ਮੰਡੀ ਹੈ ਨਾ।
82029। ਹਾਂਜੀ।
ਇਹ ਢੱਡਿਆਂ ਦੇ ਬਿਲਕੁਲ ਨਾਲ ਹੈ।
ਹਾਂਜੀ ਵੀ। ਹਾਂ, 3 ਕਿਲੋਮੀਟਰ।
ਮੌੜਾਂ ਤੋਂ ਕਿੰਨਾ ਕੁ ਹੋਣਾ ਹੈ?
ਮੌੜਾਂ ਤੋਂ 14 ਕਿਲੋਮੀਟਰ ਆ ਜੀ।
14 ਕਿਲੋਮੀਟਰ।
ਹਾਂ।
ਰਾਮਪੁਰੇ ਤੋਂ ਵੀ 14 15 ਹੋਊ।
ਬਸ ਇੰਨਾ ਕੁ ਹੈ ਜੀ।
ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀਆਂ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ।